ਜੀ।
ਦੱਸੋ ਤੁਸੀਂ, ਪੈਸੇ ਦਵਾ ਦਈਏ ਤੁਹਾਨੂੰ, ਇਧਰੋਂ ਇਲਾਜ ਹੋ ਜਾਏਗਾ?
ਸਾਨੂੰ ਇਲਾਜ ਚਾਹੀਦਾ ਪੱਕਾ।
ਇਲਾਜ ਚਾਹੀਦਾ ਨਾ?
ਹਾਂਜੀ, ਬੱਚੇ ਆਏ।
ਹੈ ਨਾ?
ਹਾਂਜੀ।
ਵੀਰ ਜੀ।
ਹਾਂਜੀ, ਹਾਂਜੀ।
ਤੁਹਾਨੂੰ ਬੇਨਤੀ ਹੈ ਕਿ ਇਹਨਾਂ ਦੇ ਪੈਸੇ ਆ ਜਿਹੜੇ, ਉਹ ਤੁਸੀਂ ਕੱਲ੍ਹ ਦੀ ਡੇਟ ਦੇ ਵਿੱਚ ਵਾਪਸ ਕਰਨੇ ਨੇ।
ਪਤਾ ਕੀ ਚੱਕਰ ਆ? ਦੇਖੋ, ਹੁਣ
ਦੇਖੋ, ਚੱਕਰ ਦਾ ਮੈਨੂੰ ਨਹੀਂ ਪਤਾ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਵੀਰ।
ਜੀ, ਜੀ।
ਗੱਲ ਇਸ ਤਰ੍ਹਾਂ ਕਿ ਮੈਂ ਤੁਹਾਡੇ ਨਾਲ ਇੱਕ, ਮਤਲਬ, ਤੁਸੀਂ ਮੇਰੇ ਕੋਲੋਂ ਸ਼ਾਇਦ ਉਮਰ 'ਚ ਵੱਡੇ ਹੋਵੋਗੇ।
ਭਾਈ ਬੰਦੇ, ਭਾਈ ਬੰਦੇ।
ਠੀਕ ਹੈ, ਮੈਂ ਤੁਹਾਡੇ ਨਾਲ ਬੜੀ ਰਿਸਪੈਕਟਡ ਗੱਲ ਕਰ ਰਿਹਾ।
ਬਿਲਕੁਲ ਸਰ, ਬਿਲਕੁਲ।
ਠੀਕ ਹੈ, ਔਰ ਸਾਡਾ ਕੋਈ ਜ਼ਮੀਨ ਵੱਟ ਬੰਨੇ ਦਾ ਰੌਲਾ ਨਹੀਂ ਹੈ ਤੁਹਾਡੇ ਨਾਲ।
ਬਿਲਕੁਲ, ਬਿਲਕੁਲ।
ਠੀਕ ਹੈ, ਤੇ ਇੱਕ ਗਰੀਬ ਦੇ ਪੈਸੇ ਖਾਣੇ ਜਾਂ ਇੱਕ ਗਰੀਬ ਨੂੰ, ਮੇਰੀ ਗੱਲ ਸੁਣ ਲਓ ਪਹਿਲਾਂ, ਇੱਕ ਮੇਰੀ ਗੱਲ ਸੁਣ ਲਓ, ਫਿਰ ਆਪਣੀ ਸੁਣਾ ਲਿਓ ਤੁਸੀਂ।
ਜੀ, ਜੀ।
ਇੱਕ ਗਰੀਬ ਬੰਦੇ ਦੇ ਪੈਸੇ ਖਾਣੇ, ਠੀਕ ਹੈ, ਇਹ ਬੜਾ ਵੱਡਾ ਪਾਪ ਹੈ।
ਬਿਲਕੁਲ।
ਤੇ ਇਸ ਕਰਕੇ ਮੈਂ ਭਰਾ ਨੂੰ, ਤੁਸੀਂ ਵੱਡੇ ਹੋਵੋਗੇ ਮੇਰੇ ਤੋਂ, ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਵਿਦਇਨ 2 ਡੇਜ਼।
ਬਿਲਕੁਲ।
ਠੀਕ ਹੈ, ਅੱਜ ਕੀ ਵਾਰ ਹੈ? ਬੁੱਧ, ਵੀਰ ਤੇ ਸ਼ੁੱਕਰ। ਸ਼ੁੱਕਰਵਾਰ ਤੱਕ ਪੈਸੇ ਕਿਸੇ ਵੀ ਹਾਲਾਤ ਦੇ ਵਿੱਚ ਤੁਸੀਂ ਜਿੱਥੋਂ ਮਰਜ਼ੀ ਲਿਆਓ, ਸਾਨੂੰ ਨਹੀਂ ਪਤਾ।
ਠੀਕ, ਠੀਕ ਹੈ।
ਠੀਕ ਹੈ, ਬੁੱਧਵਾਰ, ਆਪਣਾ ਸ਼ੁੱਕਰਵਾਰ, ਸ਼ੁੱਕਰਵਾਰ ਸ਼ਾਮ ਤੱਕ ਪੈਸੇ ਇਹਨਾਂ ਦੇ ਘਰ ਪਹੁੰਚ ਜਾਣੇ ਚਾਹੀਦੇ। ਔਰ ਜਿਸ ਟਾਈਮ ਤੁਸੀਂ ਪੈਸੇ ਦੇਣ ਆਓਗੇ, ਮੈਨੂੰ ਕਾਲ ਕਰਕੇ ਆਣਾ। ਇਹ ਮੇਰਾ ਨੰਬਰ ਹੈ, ਠੀਕ ਹੈ, ਮੇਰਾ ਨੰਬਰ ਸੇਵ ਕਰ ਲਓ, ਠੀਕ ਹੈ। ਫਿਰ ਐਸਾ ਨਾ ਹੋਏ ਕਿ ਸਾਨੂੰ ਕੋਈ ਦੂਸਰਾ ਰਸਤਾ ਜਿਹੜਾ ਉਹ ਅਪਣਾਉਣਾ ਪਏ।
ਦੇਖੋ, ਗੱਲ ਪਤਾ ਕੀ ਹੈ?
ਮੈਂ ਕੋਈ ਗੱਲ ਨਹੀਂ ਸੁਣਨੀ, ਮੇਰੀ ਸੁਣ ਲਓ ਗੱਲ। ਮੈਂ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲਓ ਵੀਰ ਜੀ।
ਜੀ, ਜੀ।
ਮੈਂ ਕੋਈ ਗੱਲ ਨਹੀਂ ਸੁਣਨੀ, ਠੀਕ ਹੈ।
ਠੀਕ ਹੈ।
ਪੈਸੇ 3,70,000 ਰੁਪਈਆ ਤੁਸੀਂ ਕਿੱਥੇ ਦਿੱਤਾ, ਕਿੱਥੇ ਨਹੀਂ ਦਿੱਤਾ, ਸਾਨੂੰ ਨਹੀਂ ਪਤਾ। ਇਹਨਾਂ ਨੇ ਤੁਹਾਡੇ ਹੱਥ 'ਚ ਫੜਾਇਆ ਔਰ ਅਸੀਂ ਤੁਹਾਡੇ ਕੋਲੋਂ ਲੈਣੇ ਨੇ।
ਠੀਕ ਹੈ ਜਨਾਬ।
ਠੀਕ ਹੈ, ਉਹ 3,70,000 ਰੁਪਈਆ ਸ਼ੁੱਕਰਵਾਰ ਸ਼ਾਮ 5-6 ਵਜੇ ਤੋਂ ਪਹਿਲਾਂ ਪਹਿਲਾਂ।
ਠੀਕ ਹੈ।
ਲਾਸਟ 6 ਵਜੇ ਦਾ ਟਾਈਮ ਹੈ ਤੁਹਾਡੇ ਕੋਲ।
ਜੀ, ਜੀ।
ਉਹ ਪੈਸੇ ਕਿਸੇ ਵੀ ਹਾਲਾਤ ਦੇ ਵਿੱਚ ਇੱਥੇ ਪਹੁੰਚਣੇ ਚਾਹੀਦੇ ਨੇ ਪਿੰਡ ਰੱਖ ਅਬਦਾਲ।
ਬਿਲਕੁਲ।
ਠੀਕ ਹੈ, ਔਰ ਜਿਸ ਟਾਈਮ ਆਓਗੇ, ਪਿੰਡ ਦਾ ਲੰਬੜਦਾਰ ਔਰ ਉਹਨਾਂ ਦੇ ਜਿਹੜੇ
ਨਹੀਂ, ਐਸੀ ਗੱਲ ਕੋਈ ਨਹੀਂ ਹੈ ਕੋਈ। ਦੇਖੋ, ਇਹਨਾਂ ਨੇ ਵੀ ਕੋਈ ਬੇਇਤਬਾਰੀ ਥੋੜੀ ਹੈ।
ਛੱਡੋ ਬੇਇਤਬਾਰੀ ਨੂੰ, ਛੱਡੋ ਤੁਸੀਂ, ਗੱਲ ਹੀ ਖਤਮ। ਤੁਹਾਡੇ ਤੋਂ ਬੇਇਤਬਾਰੀ ਨਹੀਂ, ਤਾਂ ਹੀ ਤੁਹਾਨੂੰ ਮਤਲਬ ਇੰਨੇ ਪੈਸੇ ਫੜਾ ਤੇ ਕੈਸ਼, ਨਹੀਂ ਤੇ ਕੋਈ ਬੰਦਾ ਨਹੀਂ ਫੜਾਉਂਦਾ ਵੀ ਹੈ, ਉਹ ਵੀ ਭੋਲੇ ਭਾਲੇ। ਤੁਹਾਨੂੰ ਉਹਨਾਂ ਦੇ ਘਰ ਦੀ ਕੰਡੀਸ਼ਨ ਵੀ ਪਤਾ ਹੈ, ਠੀਕ ਹੈ, ਕੀ ਕੰਡੀਸ਼ਨ ਉਹਨਾਂ ਦੇ ਘਰ ਦੀ, ਉਹ ਵੀ ਤੁਸੀਂ ਦੇਖੀ ਹੈ।
ਜੀ, ਜੀ।
ਠੀਕ ਹੈ, ਔਰ ਉਹਨਾਂ ਦਾ ਇਲਾਜ ਕਿੱਥੋਂ ਹੋਏਗਾ, ਕਿੱਥੋਂ ਨਹੀਂ ਹੋਏਗਾ, ਉਹ ਅਸੀਂ ਦੇਖ ਲਾਂਗੇ।
ਠੀਕ ਹੈ।
ਤੁਸੀਂ ਫਿਲਹਾਲ ਜਿਹੜੀ ਤੁਹਾਨੂੰ ਗੱਲ ਆਖੀ ਕਿ ਸ਼ੁੱਕਰਵਾਰ ਸ਼ਾਮ 6 ਵਜੇ ਤੋਂ ਪਹਿਲਾਂ ਪਹਿਲਾਂ ਉਹ ਕਿੱਥੋਂ ਪੈਸੇ ਤੁਸੀਂ ਲਿਆਣੇ ਨਾ, ਉਹ ਤੁਹਾਡੀ ਜ਼ਿੰਮੇਵਾਰੀ ਹੈ, ਠੀਕ ਹੈ।
ਜੀ, ਜੀ। ਠੀਕ ਹੈ।
ਔਰ ਜਿੱਥੋਂ ਪੈਸੇ ਤੁਸੀਂ ਜਿਨ੍ਹਾਂ ਦੇ ਘਰ ਬਹਿ ਕੇ ਪੈਸੇ ਲਏ ਸੀ, ਉਹਨਾਂ ਦੇ ਘਰ ਬਹਿ ਕੇ ਉਹ ਪੈਸੇ ਵਾਪਸ ਹੋਣਗੇ। ਔਰ ਪਿੰਡ ਦਾ ਲੰਬੜਦਾਰ ਔਰ ਪਿੰਡ ਦੇ ਜਿਹੜੇ ਦੋ ਚਾਰ ਬੰਦੇ ਨੇ, ਉਹ ਵਿੱਚ ਬੈਠਣਗੇ ਤੇ ਮੈਂ ਵੀ ਵਿੱਚ ਹੀ ਆਵਾਂਗਾ।
ਜੀ, ਜੀ। ਠੀਕ ਹੈ ਜਨਾਬ।
ਤੇ ਫੋਨ ਤੁਸੀਂ ਜਿਸ ਟਾਈਮ ਆਣਾ, ਪਰਸੋਂ ਸ਼ਾਮੀ ਮੈਨੂੰ ਫੋਨ ਕਰਕੇ ਆਣਾ, 1 ਘੰਟਾ ਪਹਿਲਾਂ ਮੈਨੂੰ ਫੋਨ ਕਰਨਾ ਤੁਸੀਂ ਆਉਣ ਤੋਂ।
ਜੀ, ਜੀ, ਠੀਕ ਹੈ।
ਠੀਕ ਹੈ।